ਕਿਹੜੀ ਪੋਸਟ ਤੋਂ ਤੁਸੀਂ?
ਮੈਂ ਮੰਡੀ ਸੁਪਰਵਾਈਜ਼ਰ।
ਇੱਕ ਸੁਪਰਵਾਈਜ਼ਰ ਸਾਹਿਬ, ਇੱਕ ਦੇਖਣ ਨੂੰ ਆਇਆ ਕਿ ਮੰਡੀ ਦੇ ਵਿੱਚ ਕਾਫੀ ਰੇਟ ਦਾ ਫਰਕ ਆ, ਇਹਦੇ ਲਈ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਗਏ?
ਸਾਡੇ ਵੱਲੋਂ ਮੌਕੇ ਮੌਕੇ ਤੇ ਜਿੱਦਾਂ ਕਹਿੰਦੇ ਅਸੀਂ ਰੇਟ ਲਿਸਟ ਲਗਾਈ ਦੀ ਹੈ, ਹੋਲਸੇਲ ਰੇਟ ਕੀ ਹੈ ਇਸ ਟਾਈਮ ਮੰਡੀ 'ਚ ਚੱਲ ਰਿਹਾ, ਉਹ ਅਸੀਂ ਡਿਸਪਲੇ ਕਰੀਦਾ ਤਾਂ ਕਿ ਸਾਨੂੰ ਪਤਾ ਲੱਗ ਸਕੇ ਹਰੇਕ ਨੂੰ ਕਿ ਕੀ ਰੇਟ ਇਸ ਟਾਈਮ ਮੰਡੀ 'ਚ ਚੱਲ ਰਿਹਾ। ਤਾਂ ਉਹਨਾਂ ਕਹਿੰਦੇ ਕੋਈ ਵੀ ਚੈੱਕ ਕਰ ਸਕਦਾ ਹੈ ਕਿ ਕੋਈ ਵੇਰੀਏਸ਼ਨ ਆਏ ਰੇਟ ਵਿੱਚ।
ਜਿਹੜਾ ਦੁਕਾਨਦਾਰ ਰੇਟ ਲਿਸਟ ਤੋਂ ਵੱਧ ਵੇਚਦਾ, ਉਹਦੇ ਲਈ ਤਾਂ ਕੀ ਤੁਸੀਂ ਕਾਰਵਾਈ ਕਰਦੇ ਹੋ?
ਦੁਕਾਨਦਾਰ ਰਿਟੇਲ ਦੀ ਗੱਲ ਕਰਦੇ?
ਹੋਲਸੇਲ ਦੀ, ਮੰਡੀ ਆੜ੍ਹਤੀ ਹੈ ਜੀ।
ਆੜ੍ਹਤੀ ਹੈ ਜੀ, ਹੋਲਸੇਲ ਦਾ ਕਹਿੰਦੇ ਜਿਹੜਾ ਉਸ ਤੋਂ ਵੱਧ ਵੇਚਦਾ ਹੈ, ਵੱਧ ਵੈਸੇ ਉਸ ਤੋਂ ਵੱਧ ਕੋਈ ਵੇਚਦਾ ਨਹੀਂ ਹੈ। ਜੋ ਅਸੀਂ ਅਗਰ ਲਾਵਾਂਗੇ ਉਹ ਮਿਨੀਮਮ ਤੋਂ ਮੈਕਸਿਮਮ ਰੇਟ ਤੁਹਾਡਾ।
ਇੱਕ ਕੋਈ ਫੜੀ ਹੋਲਸੇਲਰ ਸੀ, ਉਹਨੂੰ ਤੁਹਾਡੇ ਵੱਲੋਂ ਜੁਰਮਾਨਾ ਵੀ ਕੀਤਾ ਗਿਆ ਸੀ, ਵੱਧ ਰੇਟ ਤੇ ਵੇਚਦੇ, ਉਹ ਕੌਣ ਆ?
ਉਹ ਗੁਰੂ ਨਾਨਕ ਟ੍ਰੇਡਿੰਗ ਕੰਪਨੀ ਹੈਗੀ ਹੈ, ਉਹ ਕਹਿੰਦੇ ਵੱਧ ਵੇਚ ਰਿਹਾ ਤੇ ਉਸ ਨੂੰ ਕਹਿੰਦੇ ਜੁਰਮਾਨਾ ਲਾਇਆ ਸੀ ਅਸੀਂ।
ਕਿੰਨੇ ਲੋਕਾਂ ਨੂੰ ਤੁਸੀਂ ਹੁਣ ਤੱਕ ਜੁਰਮਾਨਾ ਕੀਤਾ ਤੇ?
ਅਸੀਂ ਕਹਿੰਦੇ ਚਾਰ ਫੜੀ ਵਾਲੇ ਆ, ਉਹਨਾਂ ਨੂੰ ਆਪਣੇ ਉਹਨਾਂ ਨੇ ਐਕਸਟੈਂਡ ਕੀਤੀ ਸੀ ਫੜੀ, ਉਹਨਾਂ ਨੂੰ ਮੌਕੇ ਚੈੱਕ ਕੀਤਾ ਗਿਆ, ਬਾਹਰ ਵਾਰਨਿੰਗ ਵੀ ਦਿੱਤੀ ਗਈ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿੰਦੇ ਜੁਰਮਾਨਾ ਲਾਇਆ ਜੀ। ਉਹਨਾਂ ਦਾ ਨਾਂ ਹੈ ਪੱਪੀ ਪਰਮਾਰ, ਸੰਨੀ ਤੇ ਕਹਿੰਦੇ ਆਪਣਾ ਮਨਜੀਤ।
ਜਿਨ੍ਹਾਂ ਨੇ ਗਾਂਹ ਇੱਕ ਕਾਫੀ ਫੜ ਵੀ ਵਧਾਏ ਹੋਏ ਆ, ਉਹਨਾਂ ਨੂੰ ਕੀ ਤੁਸੀਂ ਨੋਟਿਸ?
ਅਸੀਂ ਇਹਨਾਂ ਨੂੰ ਬਾਰ-ਬਾਰ ਵਾਰਨਿੰਗ ਦਿੱਤੀ ਹੈ ਤੇ ਜੇ ਮੌਕੇ ਤੇ ਅੱਜ ਜੁਰਮਾਨੇ ਵੀ ਕੱਟੇ ਹੈ ਤੇ ਹੁਣ ਉਹਨਾਂ ਨੂੰ ਲਾਸਟ ਵਾਰਨਿੰਗ ਦੇ ਦਿੱਤੀ, ਜੇ ਨਹੀਂ ਕੱਟਣਗੇ, ਕਰਨਗੇ ਤਾਂ ਉਹਨਾਂ ਨੂੰ ਆਪਾਂ ਅੱਗੇ ਜੁਰਮਾਨੇ ਕਰਾਂਗੇ।
ਜਿਹੜੀ ਤੁਸੀਂ ਵਾਰਨਿੰਗ ਉਹ ਲਿਖਤੀ ਕੱਢਦੇ ਹੁੰਦੇ ਆ ਕੋਈ ਵੀ?
ਅਸੀਂ ਕਹਿੰਦੇ ਕੋਈ ਮੰਡੀ ਦੀ ਸਫਾਈ ਹੋ ਗਈ, ਕੁਝ ਵੀ ਹੈ, ਇਹਨਾਂ ਨੂੰ ਕਹਿੰਦੇ ਲਿਖਤੀ ਵਾਰਨਿੰਗ ਦੇਈਦੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਊਣਤਾਈ ਪਾਈ ਜਾਂਦੀ ਹੈ, ਫੜੀ ਵਾਲੀ ਵੀ ਪਾਈ ਜਾਂਦੀ ਹੈ, ਫੜੀ ਉਹਦੀ ਕੈਂਸਲ ਕੀਤੀ ਜਾ ਸਕਦੀ ਹੈ। ਜੇਕਰ ਕਹਿੰਦੇ ਕੋਈ ਅਗਰ ਨਹੀਂ ਕਹਿੰਦੇ ਕੋਈ ਰੇਹੜੀ ਹੈ, ਕੋਈ ਹੋਰ ਹੈ, ਕੋਈ ਫੜੀ ਨੂੰ ਆਪਾਂ ਉੱਥੋਂ ਚੁਕਾ ਦਿੰਦੇ ਹਾਂ।
ਤੇ ਸਫਾਈ ਦੀ ਵੀ ਪ੍ਰੋਬਲਮ ਹੈਗੀ ਥੋੜੀ ਜਿਹੀ।
ਮੰਡੀ ਵਿੱਚ ਕਹਿੰਦੇ ਮੌਕੇ ਤੇ ਪੂਰੀ ਸਫਾਈ ਚੰਗੀ ਤਰ੍ਹਾਂ ਕੀਤੀ ਜਾਂਦੀ ਹੈ। ਤੁਸੀਂ ਹੁਣੇ ਵੀ ਦੇਖ ਸਕਦੇ ਹੋ, ਮੰਡੀ ਪੂਰੀ ਐ ਸਫਾਈ ਹੈ, ਕੱਲੀ ਮੰਡੀ ਦੀ ਸਫਾਈ ਪ੍ਰੋਪਰ ਹੋਈ ਹੈ। ਤੇ ਕਹਿੰਦੇ ਚਾਰੋਂ ਪਾਸੇ ਬਾਕੀ ਜੋ ਥੋੜਾ ਬਹੁਤਾ ਮੰਡੀ ਦੇ ਵਿੱਚ ਰੋਜ਼ਾਨਾ ਜੋ ਹੁੰਦਾ ਉਹ ਪੂਰਾ ਪਤਾ ਨਹੀਂ।
ਜੇ ਗੱਲ ਕਰੀਏ ਮੰਡੀ ਦੇ ਵਿੱਚ ਆੜ੍ਹਤੀਆਂ ਦੇ ਰੇਟ ਦੀ, ਜੇ ਕਿਤੇ ਰੇਟ ਦਾ ਡਿਫਰੈਂਸ ਆਂਦਾ ਹੈ ਰੇਟ ਲਿਸਟ ਨੰਬਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ?
ਹਾਂਜੀ, ਜੇਕਰ ਹੋਲਸੇਲ ਰੇਟ ਤੇ ਤੁਸੀਂ ਕਹਿ ਰਹੇ ਹੋ?
ਜੀ ਜੀ, ਹੋਲਸੇਲ ਰੇਟ 'ਚ ਡਿਫਰੈਂਸ ਆਂਦਾ ਹੈ, ਰੇਟ 70 ਰੁਪਏ ਲਿਖਿਆ ਹੁੰਦਾ, 100 ਰੁਪਏ ਵੇਚਦੇ ਆ, ਇਹਦੇ ਲਈ ਤੁਹਾਡੇ ਲਈ ਤੁਸੀਂ ਕੀ ਕਾਰਵਾਈ ਕਰਦੇ ਹੋ?
ਅਸੀਂ ਮੌਕੇ ਤੇ ਹੀ ਉਹਨਾਂ ਦੀ ਕਾਪੀ ਚੈੱਕ ਕਰੀਦਾ ਹੈ। ਸਾਡੀ ਇਹੀ ਡਿਊਟੀ ਹੈ ਕਿ ਅਸੀਂ ਮੌਕੇ ਤੇ ਉਹਨਾਂ ਦੀ ਕਾਪੀਆਂ ਚੈੱਕ ਕਰਨੀ ਕਿ ਕੀ ਜੋ ਵਿਕ ਰਿਹਾ, ਜੋ ਆਕਸ਼ਨ ਹੋ ਰਹੀ ਹੈ, ਉਹ ਆਕਸ਼ਨ ਦੇ ਰੇਟ ਉਹਨਾਂ ਵੱਲੋਂ ਭਰਿਆ ਜਾ ਰਿਹਾ, ਨਹੀਂ ਭਰਿਆ ਜਾ ਰਿਹਾ। ਜੇਕਰ ਨਹੀਂ ਭਰਿਆ ਜਾਂਦਾ, ਅਸੀਂ ਉਹਨਾਂ ਨੂੰ ਬਰਾਬਰ ਦੀ ਪੈਨਲਟੀ ਲਗਾਉਂਦੇ ਜਿੰਨੀ ਦੀ ਮਾਰਕੀਟ ਵਿੱਚ ਬਣਦੀ ਹੈ ਉਹਦੇ ਰੇਟ।
ਰੈਗੂਲਰ ਆਪਾਂ ਮੰਡੀ ਦੇ ਵਿੱਚ ਸਵੇਰੇ ਮਾਰਨਿੰਗ ਰੇਟ ਲਿਸਟ ਲੱਗਦੀ ਹੈ ਸਬਜ਼ੀਆਂ ਦੀ?
ਹਾਂਜੀ, ਹਾਂਜੀ।
ਰੋਜ਼ ਲੱਗਦੀ ਪਈ ਹੈ।
ਹਾਂਜੀ, ਹਾਂਜੀ।
ਤੇ ਜਿਹੜਾ ਰੇਟ ਦਾ ਡਿਫਰੈਂਸ ਹੈ, ਤੁਸੀਂ ਆੜ੍ਹਤੀਆਂ ਨੂੰ ਕੀ ਹਦਾਇਤ ਕਰਨਾ ਚਾਹੁੰਦੇ ਹੋ?
ਅਸੀਂ ਇਹੀ ਹਦਾਇਤਾਂ ਕਰਨਾ ਚਾਹੁੰਦੇ ਕਿ ਜੋ ਕਹਿੰਦੇ ਰੇਟ ਹੈ ਉਹੀ ਕਹਿੰਦੇ ਆਪਣੀ ਕਹਿੰਦੇ ਕੱਚੀ ਵੇਚ ਭਰਨ, ਤਾਂ ਕਿ ਕਹਿੰਦੇ ਉਹੀ ਕਹਿੰਦੇ ਉਸ ਅਕੋਰਡਿੰਗ ਹੀ ਆਪਣੀ ਮਾਰਕੀਟ ਵਿੱਚ ਭਰਨ।